ਰੋਮਿਲਾ ਥਾਪਰ ਹੋਰੀ ਇੱਕ ਲੇਖ ਦੇ ਵਿੱਚ ਲਿਖਦੇ ਹਨ, ਮੇਰੇ ਲੇਖ ਧਿਆਨ ਦੇ ਵਿੱਚ ਨਹੀਂ, ਮੈਂ ਪਿੱਛੇ ਜਿਹੇ ਉਹਨੂੰ ਕੋਟ ਕੀਤਾ ਕਿਤੇ।
ਹਾਂਜੀ,
ਉਹ ਕਹਿੰਦੇ ਕਹਿੰਦੇ ਵੀ ਸਾਰੀਆਂ ਸੱਭਿਅਤਾ ਹੀ ਜਿਹੜੀਆਂ ਨੇ ਉਹ ਘੁਮੱਕੜ ਸੀਗੀਆਂ, ਨੋਮੈਡ ਜਿਹਨੂੰ ਕਹਿੰਦੇ।
ਨੋਮੈਡ ਸੀਗੇ। ਹਾਂਜੀ, ਹਾਂ,
ਹਾਂ, ਨੋਮੈਡ ਸੀਗੇ, ਤੇ ਉਹ ਜਿਹੜੇ ਜਿਨ੍ਹਾਂ ਨੇ ਖੇਤੀ ਪਹਿਲਾਂ ਕਰਨ ਲੱਗ ਗਏ ਉਹ ਪਹਿਲਾਂ ਸੈਟਲ ਹੋ ਗਏ, ਤੇ ਬੁਨਿਆਦ ਖੇਤੀ ਹੋਈ ਹੈ, ਜਿਨ੍ਹਾਂ ਨੇ ਬਾਅਦ ਚ ਕੀਤੀ ਉਹ ਬਾਅਦ ਚ ਸੈਟਲ ਹੋ ਗਏ।
ਹਾਂਜੀ, ਸੈਟਲ ਹੋ ਗਏ। ਹਾਂਜੀ ਹਾਂਜੀ ਹਾਂਜੀ,
ਹੂੰ ਹੂੰ। ਸੋ ਇਹ ਇਹ ਕਹਿਣਾ ਵੀ ਕੋਈ ਮੂਲ ਨਿਵਾਸੀ ਸੀ ਜਾਂ ਕੋਈ ਬਾਹਰੋਂ ਆਇਆ, ਇਹ ਸਾਰਾ ਹੋਰ ਤਰ੍ਹਾਂ ਦੀ ਇੱਕ ਬਣ ਸਾਰੇ ਹੀ ਘੁਮੱਕੜ ਸੀਗੇ।
ਹੋਰ ਤਰ੍ਹਾਂ ਦਾ, ਬਿਲਕੁਲ ਬਿਲਕੁਲ, ਸਾਰੇ ਹੀ ਬਾਹਰੋਂ ਹੀ ਆਏ ਹੈਗੇ ਆ।
ਦੁਨੀਆ ਦਾ ਕੋਈ ਵੀ ਬਾਸ਼ਿੰਦਾ ਜਿਹੜਾ ਕਿਸੇ ਹੂੰ
ਹਾਂ, ਮੂਲ ਜਿਹੜੇ ਬਾਹਲੇ ਹੀ ਮੂਲ ਹੋਣਗੇ ਉਹ ਥੋੜੇ ਮੋਟੇ ਕਿਤੇ ਟ੍ਰਾਈਬਸ, ਛੋਟੇ ਮੋਟੇ ਪਾਕਟਸ ਦੇ ਵਿੱਚ ਭਾਵੇਂ ਕਿਤੇ ਹੋਣ, ਅਦਰਵਾਈਜ਼ ਨਹੀਂ ਹੈ, ਬਾਕੀ ਸਾਰੇ ਹੀ, ਕਿਉਂਕਿ ਇਵਨ ਦਰਾਵਿੜਨਸ ਵੀ ਮਤਲਬ ਇਹ ਵੀ ਬਾਹਰੋਂ ਹੀ ਹੈ, ਜਿਹੜੇ ਉਸ ਤੋਂ ਪਹਿਲੇ ਹੈਗੇ ਆ ਉਹ ਵੀ ਬਾਹਰੋਂ ਹੈ, ਕਿਉਂਕਿ ਇਹਨਾਂ ਦੀ ਲੈਂਗੁਏਜ ਦੀ ਇੱਕ ਪਾਕਟ ਮਿਲਦੀ ਹੈ ਇੱਧਰ ਪਾਕਿਸਤਾਨ ਦੇ ਵਿੱਚ, ਬਰੂਹੀ, ਬਰੂਹੀ ਨਾ, ਹਾਂ, ਉਹ ਫਿਰ ਇੱਧਰ ਦਰਾਵਿੜਨ ਲੈਂਗੁਏਜ ਵਿੱਚੋਂ ਹੈ।
ਬਿਲਕੁਲ ਹੂੰ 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 ਬਰੂਹੀ, ਹਾਂ, ਬਲੋਚਿਸਤਾਨ ਦੇ ਵਿੱਚ।
It ਮੀਨਸ ਕਿ ਆਂਦੇ ਆਂਦੇ ਉਹ ਇੱਕ ਟੁਕੜਾ ਉੱਥੇ ਰਹਿ ਗਿਆ ਹੈ ਨਾ, ਬਾਕੀ ਅੱਗੇ ਨਿਕਲ ਗਏ।
ਹੂੰ ਹੂੰ।